ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਪਟਨੇ ਦੇ ਵਿੱਚ ਜੰਮੂ ਕਸ਼ਮੀਰ ਦੀ ਅਸੈਂਬਲੀ ਨੂੰ ਦੁਬਾਰਾ ਤੋਂ ਉੱਥੇ ਸਟੇਟਹੁੱਡ, ਉੱਥੇ ਪੂਰਨ ਰਾਜ ਦਾ ਦਰਜਾ ਦੇਣ ਦਾ ਦੇ ਬਾਰੇ 'ਚ ਕਿਹਾ ਵੀ ਸਮਾਂ ਆਉਣ 'ਤੇ, ਠੀਕ ਟਾਈਮ ਦੇ ਉੱਤੇ ਇਹ ਬਹਾਲ ਕਰ ਦਿੱਤਾ ਜਾਊਗਾ। ਹੁਣ ਇਹ ਜਿਹੜਾ ਸਮਾਂ ਆਉਣਾ ਹੈ, ਠੀਕ ਟਾਈਮ ਹੋਣਾ ਹੈ, ਇਹ ਠੀਕ ਦੀ ਕੋਈ ਪਰਿਭਾਸ਼ਾ ਨਹੀਂ ਹੈ। ਇਹ ਕੱਲ੍ਹ ਨੂੰ ਕਰਿਆ ਜਾ ਸਕਦਾ ਹੈ, ਸਾਲ ਬਾਅਦ ਕਰਿਆ ਜਾ ਸਕਦਾ ਹੈ, ਪੰਜ ਸਾਲ ਕਰਿਆ ਜਾ ਸਕਦਾ ਹੈ, ਦਸ ਸਾਲ ਤੱਕ ਕਰਿਆ ਜਾ ਸਕਦਾ ਹੈ, ਕੋਈ ਇਹਦੀ ਲਿਮਟ ਨਹੀਂ ਹੈ। ਐਦਾਂ ਦਾ ਵੇਗ ਅਤੇ ਬੇਹੂਦਾ ਕਿਸਮ ਦਾ ਬਿਆਨ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਦਿੱਤਾ ਜਾਣਾ ਅਜਿਹੇ ਸੂਬੇ ਬਾਰੇ ਜਿਹੜਾ ਜਿਹਦੀਆਂ ਹੱਦਾਂ ਦੂਜੇ ਮੁਲਕਾਂ ਨਾਲ ਲੱਗਦੀਆਂ ਨੇ, ਉਹ ਬਹੁਤ ਹੀ ਮੰਦਭਾਗਾ ਹੈ। ਦੂਜੇ ਬੰਨੇ ਲਦਾਖ ਦੇ ਬਾਰੇ 'ਚ ਵੀ ਉਹਨਾਂ ਨੇ ਇਸੇ ਕਿਸਮ ਦਾ ਕਿਹਾ। ਲਦਾਖ ਦੇ ਬਾਰੇ 'ਚ ਉਹ ਕਹਿੰਦੇ ਵੀ ਲਦਾਖ ਦੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਦੀਆਂ ਜਾਇਜ਼ ਗੱਲਾਂ, ਜਾਇਜ਼ ਜਾਇਜ਼ ਕੌਮਿਆਂ 'ਚ ਹੈ। ਹੁਣ ਕਿਹਨੂੰ ਉਹ ਜਾਇਜ਼ ਮੰਨਦਾ, ਕਿਹਨੂੰ ਨਜਾਇਜ਼ ਮੰਨਦਾ, ਜਰਾ ਦੱਸ ਹੀ ਦਿੰਦੇ ਅਮਿਤ ਸ਼ਾਹ ਜੀ ਵੀ ਉੱਥੋਂ ਨੂੰ ਉਹਨੂੰ ਛੇਵੀਂ ਸੂਚੀ 'ਚ ਪਾਉਣਾ ਜਾਇਜ਼ ਹੈ ਕਿ ਨਜਾਇਜ਼ ਹੈ? ਜੇ ਜਾਇਜ਼ ਹੈ ਤਾਂ ਹੁਣ ਤੱਕ ਕਿਉਂ ਨਹੀਂ ਮੰਨੀ ਗਈ? ਸੋ ਇਸ ਕਰਕੇ ਦੋਨੇ ਬਿਆਨ ਜਿਹੜੇ ਹੈ ਉਹ ਬਿਆਨ ਦੇਣ ਦੀ ਖਾਤਰ ਬਿਆਨ ਦਿੱਤੇ ਗਏ ਆ, ਉਹਨਾਂ ਦੇ ਵਿੱਚ ਮੂਲ ਤੱਤ ਕੁਝ ਵੀ ਨਹੀਂ ਗਾ। ਅਤੇ ਉੱਧਰੋਂ ਸੋਨਮ ਵਾਂਗਚੁੱਕ ਉਹਨਾਂ ਨੂੰ ਐਨ ਐਸ ਏ ਦੇ ਅਧੀਨ ਜੇਲ੍ਹ 'ਚ ਸੁੱਟਿਆ ਹੋਇਆ ਅਤੇ ਲੋਕ ਜਿਹੜੇ ਹੈ ਉੱਥੇ ਕੱਲ੍ਹ ਉਹਨਾਂ ਨੇ ਜਿਹੜਾ ਲੇਹ ਦੇ ਵਿੱਚ ਹੈ ਉੱਥੇ ਮਾਰਚ ਕੱਢਣਾ ਸੀ, ਉਹ ਮਾਰਚ ਨੂੰ ਧੱਕੇ ਨਾਲ ਰੋਕਿਆ। ਜਿਹੜਾ ਕਾਰਗਿਲ ਏਰੀਆ ਉਹਦਾ ਲਦਾਖ ਦਾ, ਉਸ ਦੇ ਵਿੱਚ ਲੋਕਾਂ ਨੇ ਮਾਰਚ ਕੱਢੇ ਕੇਂਦਰ ਸਰਕਾਰ ਦੇ ਵਿਰੁੱਧ ਆਪਣੀਆਂ ਮੰਗਾਂ ਦੇ ਹੱਕ 'ਚ। ਇੱਥੇ ਨਾਲ ਦੀ ਨਾਲ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੂੰ ਕੱਲ੍ਹ ਉਹਨਾਂ ਦੀ ਵੀ ਪ੍ਰੈਸ ਕਾਨਫਰੰਸ ਸੀ। ਉਹਨਾਂ ਨੇ ਕਿਹਾ ਵੀ ਇਹ ਬਿਲਕੁਲ ਹੀ ਬੇਲੋੜੀ ਦੇਰ ਕੀਤੀ ਜਾ ਰਹੀ ਹੈ। ਇਹ ਤਜਰਬਾ ਕੋਈ ਪੂਰਨ ਸੂਬਾ ਰਿਹਾ ਹੋਵੇ ਅਤੇ ਉਹਨੂੰ ਤੁਸੀਂ ਯੂਟੀ ਬਣਾ ਦੇਵੋ, ਇੱਕ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾ ਦੇਵੋ ਅਤੇ ਫਿਰ ਉਸ ਦੇ ਉੱਤੇ ਵਾਅਦਾ ਕਰ ਲਿਆ ਹੋਵੇ ਅਤੇ ਵਾਅਦੇ 'ਤੇ ਪੂਰੇ ਨਾ ਉਤਰੋ, ਇਹ ਬਹੁਤ ਹੀ ਵੱਡਾ ਠੱਗੀ ਵਾਲਾ ਕੰਮ ਹੈ। ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੂਰਨ ਦਾ ਰਾਜ ਦਾ ਦਰਜਾ ਦੇਣ ਬਾਰੇ ਪਹਿਲਾਂ ਪਟੀਸ਼ਨ ਚੱਲ ਰਹੀ ਹੈ, ਤਾਂ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਇਹ ਵੀ ਕਿਹਾ ਵੀ ਅਸੀਂ ਇਹ ਦੇਖਾਂਗੇ ਵੀ ਸ਼ਾਇਦ ਸੁਪਰੀਮ ਕੋਰਟ 'ਚ ਸਰਕਾਰ ਵੱਲੋਂ ਵੀ ਅਸੀਂ ਇੱਕ ਧਿਰ ਬਣ ਜਾਈਏ। ਸੋ ਇਹ ਹੈ। ਦੂਸਰੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਇਲਾਹਾਬਾਦ ਹਾਈ ਕੋਰਟ ਨੇ ਯੂਪੀ ਦੀ ਪੁਲਿਸ ਨੂੰ ਇਸ ਕਰਕੇ ਝਾੜਾਂ ਪਾਈਆਂ ਨੇ ਕਿ ਉਹਨਾਂ ਨੇ ਦੋ ਵੱਖ-ਵੱਖ ਧਰਮਾਂ ਦੇ ਮੁੰਡਾ ਕੁੜੀ ਨੇ ਆਪਸ 'ਚ ਵਿਆਹ ਕਰਾ ਲਿਆ। ਕੁੜੀ ਦਾ ਪਿਓ ਪੁਲਿਸ ਕੋਲ ਐਫ ਆਈ ਆਰ ਦਰਜ ਕਰਾ ਦਿੰਦਾ ਵੀ ਮੇਰੀ ਕੁੜੀ ਹਾਲੇ ਜਿਹੜੀ ਨਾਬਾਲਗ ਹੈ ਅਤੇ ਉਹਨੂੰ ਉਹ ਧੱਕੇ ਨਾਲ ਲੈ ਗਿਆ, ਅਤੇ ਹਾਲਾਂਕਿ ਉਹਨੇ ਉਹਨਾਂ ਦੋਵਾਂ ਨੂੰ ਬੰਦੀ ਬਣਾ ਕੇ ਰੱਖਿਆ ਸੀ। ਅਤੇ ਹਾਈ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਪਾਈ ਤਾਂ ਇਹ ਕੱਲ੍ਹ ਹਾਈ ਕੋਰਟ ਨੇ ਯੂਪੀ ਦੀ ਪੁਲਿਸ ਨੂੰ ਬਹੁਤ ਜ਼ਿਆਦਾ ਝਾੜਾਂ ਪਾਈਆਂ ਵੀ ਤੁਹਾਡਾ ਇਹਦੇ 'ਚ ਕੀ ਦਖਲ। ਉਹ ਕੁੜੀ ਨੇ ਪਹਿਲਾਂ ਮੈਜਿਸਟਰੇਟ ਦੇ ਕੋਲ ਬਿਆਨ ਦਿੱਤਾ ਵੀ ਮੈਂ ਮੇਜਰ ਹਾਂ, ਮੇਰੀ ਉਮਰ ਅਠਾਰਾਂ ਸਾਲ ਤੋਂ ਵੱਧ ਹੈ ਅਤੇ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈਗਾ। ਫਿਰ ਉਹਨੇ ਸੁਪਰੀਮ ਕੋਰਟ ਆਪਣੇ ਹਾਈ ਕੋਰਟ 'ਚ ਕਹਿ ਦਿੱਤਾ ਅਤੇ ਤੁਸੀਂ ਵਿੱਚ ਖਾਮਖਾਹ ਕੌਣ ਹੁੰਦੇ ਹੋ। ਇਹ ਜਿਹੜੇ ਹੈ ਬਿਲਕੁਲ ਹੀ ਜਿਹੜੇ ਕਈ ਸੂਬਿਆਂ ਦੇ ਵਿੱਚ ਬੀਜੇਪੀ ਨੇ ਇਹ ਜਿਹੜੇ ਕਾਨੂੰਨ ਬਣਾਏ ਹੈ, ਇਹਨਾਂ ਕਾਨੂੰਨਾਂ ਦੇ ਤਹਿਤ ਜਿਹਨੂੰ ਉਹ ਲਵ ਜਿਹਾਦ ਵਾਲੇ ਕਾਨੂੰਨ ਕਹਿੰਦੇ ਹੈ, ਅਤੇ ਇਹ ਬੱਚਿਆਂ ਦੀ ਮਰਜ਼ੀ ਹੈ, ਇਸ ਮਰਜ਼ੀ ਦੇ ਖਿਲਾਫ ਜੇ ਉਹ ਮੇਜਰ ਨੇ, ਅਠਾਰਾਂ ਸਾਲ ਤੋਂ ਵੱਡੇ ਹੈ, ਆਪਣਾ ਫੈਸਲਾ ਲੈਣ ਦੇ ਯੋਗ ਨੇ, ਜੇ ਉਹ ਵੋਟ ਪਾ ਕੇ ਸਰਕਾਰ ਚੁਣਨ ਦੇ ਯੋਗ ਨੇ, ਤਾਂ ਉਹ ਆਪਣਾ ਜਿਹੜਾ ਜੀਵਨ ਸਾਥੀ ਹੈ ਉਸ ਨੂੰ ਵੀ ਚੁਣਨ ਦੇ ਯੋਗ ਨੇ। ਇਸ ਕਰਕੇ ਇਹ ਬਿਲਕੁਲ ਹੀ ਗਲਤ ਹੈ ਅਤੇ ਉਹਨੂੰ ਝਾੜਾਂ ਪਈਆਂ ਨੇ ਅਤੇ ਉਹਨੂੰ ਕਿਹਾ ਵੀ ਉਹਨਾਂ ਨੂੰ ਛੱਡੋ ਜਿਹੜੇ ਤੁਸੀਂ ਉਹ ਫੜੇ ਹੋਏ ਹੈ, ਅਤੇ ਉਹਨਾਂ ਦੀ ਸੁਰੱਖਿਆ ਦਾ ਵੀ ਯਕੀਨੀ ਬਣਾਓ, ਜੇ ਉਹਨਾਂ ਨੂੰ ਕੁਛ ਹੋ ਗਿਆ ਤਾਂ ਤੁਸੀਂ ਫੜਿਆ ਬਾਅਦ ਚ ਲਿਓ। ਅਗਲੀ ਗੱਲ ਦੋਸਤੋ, ਸੁਪਰੀਮ ਕੋਰਟ ਨੇ ਕੁਛ ਦਿਨ ਪਹਿਲਾਂ ਦੀਵਾਲੀ ਦੇ ਉੱਤੇ ਪਟਾਕਿਆਂ ਦੇ ਬਾਰੇ 'ਚ ਕੁਛ ਗੱਲਾਂ ਦੇ ਸ਼ਰਤਾਂ ਦੇ ਨਾਲ ਉਹਦੀ ਮਨਜ਼ੂਰੀ ਦੇ ਦਿੱਤੀ ਸੀ ਵੀ ਸਵੇਰੇ ਦੋ ਘੰਟੇ, ਸ਼ਾਮ ਨੂੰ ਦੋ ਘੰਟੇ, ਆਹ ਦੋ ਦਿਨ ਲੱਗਣਗੇ। ਅਤੇ ਕੱਲ੍ਹ ਦੀ ਜਿਹੜੀ ਅੱਜ ਹਿੰਦੂ ਦੇ ਵਿੱਚ ਦਾ ਹਿੰਦੂ ਅਖਬਾਰ 'ਚ ਦੋ ਖਬਰਾਂ ਲੱਗੀਆਂ ਹੋਈਆਂ ਨੇ। ਇੱਕ ਖਬਰ ਦੇ ਵਿੱਚ ਤਾਂ ਇਹ ਹੈ ਵੀ ਸੁਪਰੀਮ ਕੋਰਟ ਦੇ ਜਿਹੜੇ ਇਹ ਹੁਕਮ ਨੇ ਇਹਨਾਂ ਦੀਆਂ ਧੱਜੀਆਂ ਉਡਾਤੀਆਂ, ਇੰਨੇ ਪਟਾਕੇ ਚੱਲ ਰਹੇ ਹੈ ਕਿ ਉੱਥੇ ਇੱਕਦਮ ਜਿਹੜਾ ਹੈਗਾ ਜਿਹੜਾ ਉੱਥੋਂ ਦਾ ਪ੍ਰਦੂਸ਼ਣ ਸੂਚਕ ਅੰਕ ਹੈਗਾ ਏ ਕਿਊ ਆਈ, ਉਹ ਦੋ ਸੌ ਅਠਾਹਠ 'ਤੇ ਪਹੁੰਚ ਗਿਆ। ਅਤੇ ਦੂਜੀ ਇੱਕ ਹੋਰ ਖਬਰ ਹੈ ਵੀ ਉੱਥੇ ਜਿਹੜੀਆਂ ਦੁਕਾਨਾਂ ਭਰੀਆਂ ਪਈਆਂ ਨੇ ਉਹਨਾਂ 'ਚ ਗਰੀਨ ਪਟਾਕੇ ਨਹੀਂ ਹੈ ਜਿਹੜੇ ਸੁਪਰੀਮ ਕੋਰਟ ਕਹਿੰਦੀ ਹੈ, ਉਹਦੇ 'ਚ ਆਮ ਪਟਾਕੇ ਹੈ, ਆਮ ਜਿਹੜੇ ਹੈਗੇ ਆ ਅੱਗੇ ਵਿਕਦੇ ਉਹੀ ਪਏ ਹੈ। ਸੋ ਸੁਪਰੀਮ ਕੋਰਟ ਜਰਾ ਐਂ ਦੇਖ ਲਵੇ ਵੀ ਅਜਿਹੇ ਹੁਕਮ ਜਿਹੜੇ ਹੁਕਮਾਂ ਦੀਆਂ ਧੱਜੀਆਂ ਉੱਡਣੀਆਂ ਹੋਣ, ਤੁਹਾਨੂੰ ਵੀ ਪਤਾ ਹੋਵੇ, ਵੈਸੇ ਸੱਚੀ ਗੱਲ ਇਹ ਹੈ, ਉਹ ਕਿਉਂ ਕਰੇ ਜਾਂਦੇ ਹੈ। ਕਈ ਗੱਲਾਂ ਪ੍ਰੈਕਟੀਕਲ ਨੇ, ਉਹਨਾਂ 'ਤੇ ਧਿਆਨ ਦੇਣ ਦੀ ਲੋੜ ਹੈ ਅਤੇ ਪ੍ਰਦੂਸ਼ਣ ਨੂੰ ਜੋ ਉਹਦਾ ਇੱਕ ਵੱਡਾ ਮੁੱਦਾ ਹੈ ਉਹਦੇ ਰੂਪ ਦੇ ਵਿੱਚ, ਉਸ ਸੰਦਰਭ ਦੇ ਵਿੱਚ ਦੇਖਣ ਦੀ ਲੋੜ ਹੈਗੀ ਹੈ।
ਅਗਲੀ ਗੱਲ ਦੋਸਤੋ, ਜਿਹੜਾ ਹੈ ਟਰੰਪ ਸਾਹਿਬ ਨੇ ਕੱਲ੍ਹ ਦੁਬਾਰਾ ਫੇਰ ਇਹ ਗੱਲ ਦੁਹਰਾਤੀ ਵੀ ਮੋਦੀ ਨੇ ਮੇਰੇ ਨਾਲ ਮੋਦੀ ਜੀ ਨੇ ਮੇਰੇ ਨਾਲ ਵਾਅਦਾ ਕੀਤਾ ਹੈ ਵੀ ਉਹ ਰੂਸ ਤੋਂ ਤੇਲ ਨਹੀਂ ਖਰੀਦੂਗਾ, ਤੇ ਇਹ ਗੱਲ ਕੋਈ ਇੱਕ ਦਿਨ 'ਚ ਹੋ ਨਹੀਂ ਜਾਣੀ। ਵੈਸੇ ਕਹਿੰਦਾ ਇਹ ਮੋਦੀ ਜੀ ਨੇ ਹੌਲੀ ਹੌਲੀ ਉਹ ਤੇਲ ਖਰੀਦਣਾ ਘਟਾ ਵੀ ਦਿੱਤਾ, ਤੇ ਹੁਣ ਜਿਹੜਾ ਤੇਲ ਖਰੀਦ ਰਿਹਾ ਹੈ ਮੋਦੀ ਭਾਰਤ ਸਰਕਾਰ ਰੂਸ ਤੋਂ, ਉਹ ਸਿਰਫ ਅਠੱਤੀ ਪਰਸੈਂਟ ਤੇਲ ਖਰੀਦ ਰਿਹਾ, ਜਿਹੜਾ ਪਹਿਲਾਂ ਜ਼ਿਆਦਾ ਸੀ, ਸੌ ਸੀ, ਹੁਣ ਉਹ ਅਠੱਤੀ ਤੇ ਆ ਗਿਆ, ਜਿਹੜੀ ਘਟ ਰਿਹਾ ਤੇ ਹੌਲੀ ਹੌਲੀ ਉਹਨੂੰ ਜ਼ੀਰੋ ਕਰ ਰਿਹਾ ਹੈ। ਇਹ ਚੰਗੀ ਗੱਲ ਹੈ ਕਿ ਮੋਦੀ ਨੇ ਇਹ ਫੈਸਲਾ ਕਰ ਲਿਆ, ਪਰ ਭਾਰਤ ਦੀ ਸਰਕਾਰ ਨੇ ਕੀ ਫੈਸਲਾ ਕੀਤਾ, ਸੱਚੀਓ ਕੀਤਾ ਜਾਂ ਇਹ ਫੈਸਲੇ ਜਿਵੇਂ ਇਹਦੇ ਤੇ ਇਲਜ਼ਾਮ ਹੈ ਮੋਦੀ ਜੀ ਤੇ ਵੀ ਉਹਦੇ ਫੈਸਲਿਆਂ ਦੀ ਜਾਣਕਾਰੀ ਟਰੰਪ ਦਿੰਦਾ ਹੈਗਾ, ਭਾਰਤ ਦੇ ਲੋਕਾਂ ਨੂੰ ਜਾਣਕਾਰੀ ਮੋਦੀ ਜੀ ਖੁਦ ਨਹੀਂ ਦਿੰਦੇ। ਹਾਂ, ਜਿਹੜਾ ਸਾਡੇ ਵਿਦੇਸ਼ ਮਹਿਕਮੇ ਵਿਦੇਸ਼ ਵਿਦੇਸ਼ ਮੰਤਰਾਲਿਆ ਦੇ ਜਿਹੜੇ ਬੁਲਾਰੇ ਹੈ ਰਣਧੀਰ ਜੈਸਪਾਲ ਜੀ ਜੈਸਵਾਲ ਜੀ, ਉਹਨਾਂ ਨੇ ਪਰਸੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਵੀ ਅਸੀਂ ਇਹ ਬਿਲਕੁਲ ਨਹੀਂ ਹੈ, ਅਸੀਂ ਆਪਣੀ ਆਪਣਾ ਇੰਡੀਪੈਂਡੈਂਟ ਹਾਂ, ਅਸੀਂ ਜੋ ਮਰਜ਼ੀ ਹੈ। ਪਰ ਨਾਲ ਉਹਨੇ ਦੋ ਲਾਈਨਾਂ ਕਹਿਤੀਆਂ ਕਿ ਅਸੀਂ ਜਿਹੜਾ ਤੇਲ ਹੈ, ਜਿਹੜੀ ਐਨਰਜੀ ਹੈ, ਉਹਨੂੰ ਬਰੋਡ ਬੇਸ ਕਰ ਰਹੇ ਹਾਂ, ਉਹਨੂੰ ਫੈਲਾ ਰਹੇ ਹਾਂ ਤੇ ਅੱਡ ਅੱਡ ਖੇਤਰਾਂ 'ਚ ਜਾ ਰਹੇ ਹਾਂ। ਹੁਣ ਇਹਦੇ ਕੀ ਮਾਇਨੇ ਹੈ, ਫੈਲਾ ਰਹੇ ਹਾਂ, ਵੱਡਾ ਕਰ ਰਹੇ ਹਾਂ, ਜਾਂ ਤਾਂ ਉਹਨੂੰ ਪੂਰੀ ਤਰ੍ਹਾਂ ਐਕਸਪਲੇਨ ਕਰਦੇ, ਦੱਸ ਦੇ ਵੀ ਅਸੀਂ ਕੀ ਕੀ ਕਰ ਰਹੇ ਹਾਂ। ਇਹਦੇ ਨਾਲ ਸ਼ੱਕ ਹੋ ਗਈ ਵੀ ਅਸੀਂ ਸੱਚੀਂ ਹੀ ਤੇਲ ਘਟਾ ਦਿੱਤਾ। ਇਹ ਹੈ ਇਹਦੇ 'ਚ, ਚਾਹੇ ਉੱਤੋਂ ਨਾ ਪਰ ਵਿੱਚੋਂ ਹਾਂ ਹੈ, ਇਹ ਇਸ ਤਰ੍ਹਾਂ ਦੀ ਗੱਲ ਹੈਗੀ ਹੈ। ਅਗਲੀ ਗੱਲ ਦੋਸਤੋ ਇਹ ਹੈ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਜਿਹੜਾ ਵਿਅਕਤੀ ਹੈ ਪੰਜਾਬ ਦਾ ਕੋਆਪਰੇਟਿਵ ਮਹਿਕਮੇ ਚੋਂ, ਉਹਨੂੰ ਅਠਵੰਜਾ ਸਾਲ ਤੇ ਰਿਟਾਇਰ ਕਰ ਦਿੱਤਾ। ਉਹ ਹੈਂਡੀਕੈਪਡ ਹੈ ਤੇ ਉਹਨੂੰ ਚੁਰੰਜਾ ਪਰਸੈਂਟ ਉਹਦੀ ਡਿਸੇਬਿਲਟੀ ਹੈ, ਤੇ ਉਹ ਕਾਨੂੰਨਾਂ ਮੁਤਾਬਕ, ਸੰਵਿਧਾਨ ਮੁਤਾਬਕ ਸੱਠ ਸਾਲ ਤੱਕ ਉਮਰ ਤੇ ਆਪਣਾ ਰੁਜ਼ਗਾਰ ਕਰਨ ਦੇ ਯੋਗ ਹੈ। ਸੋ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ ਤੇ ਉਹਨੂੰ ਕਿਹਾ ਵੀ ਉਹਨੂੰ ਦੁਬਾਰਾ ਤੋਂ ਰੀਜੁਆਇਨ ਕਰਾਓ ਤੇ ਸੱਠ ਸਾਲ ਤੱਕ ਉਹਨੂੰ ਰਿਟਾਇਰ ਨਹੀਂ ਤੁਸੀਂ ਕਰੋਗੇ। ਤੁਸੀਂ ਕਾਨੂੰਨ ਦੀ ਧੱਜੀਆਂ ਉਡਾ ਰਹੇ ਹੋ। ਉਹਦੇ ਤੇ ਆਮ ਨਿਯਮ, ਜਿਹੜਾ ਹੈਂਡੀਕੈਪਡ ਕੋਈ ਮੁਲਾਜ਼ਮ ਹੈ ਉਹਦੇ ਤੇ ਆਮ ਨਿਯਮ ਲਾਗੂ ਨਹੀਂ ਹੁੰਦੇ, ਉਹਨਾਂ ਨੂੰ ਅਠਵੰਜਾ ਦੀ ਬਜਾਏ ਸੱਠ ਤੇ ਰਿਟਾਇਰ ਕਰਿਆ ਜਾਂਦਾ ਹੈ। ਪੰਜਾਬ ਸਰਕਾਰ ਨੇ ਪਤਾ ਨਹੀਂ ਇਸ ਤਰ੍ਹਾਂ ਦਾ ਕਿਉਂ ਕਰ ਲਿਆ, ਇਹ ਨਹੀਂ ਸੀ ਕਰਨਾ ਚਾਹੀਦਾ। ਇਹ ਲਾਸਟ ਗੱਲ ਦੋਸਤੋ, ਅੱਗੇ ਵੀ ਕਈ ਵਾਰ ਤੁਹਾਡੇ ਨਾਲ ਤਵਲੀਨ ਸਿੰਘ ਜਿਹੜੀ ਉੱਘੀ ਪੱਤਰਕਾਰ ਹੈ, ਮੋਦੀ ਜੀ ਦੇ ਦੀ ਭਗਤ ਰਹੀ ਹੈ, ਉਹ ਆਪ ਲਿਖਦੀ ਹੈ, ਅੱਜ ਵੀ ਲਿਖਿਆ ਉਹਨੇ ਵੀ ਮੈਂ ਦੋ ਹਜ਼ਾਰ ਤੇਰਾਂ ਚ ਮੋਦੀ ਭਗਤ ਬਣ ਗਈ ਸੀਗੀ, ਮੈਨੂੰ ਉਮੀਦਾਂ ਸੀ, ਤੇ ਰਾਹੁਲ ਉਹਨਾਂ ਦੀ ਡਟ ਕੇ ਵਿਰੋਧੀ ਹੈ, ਕਾਂਗਰਸ ਦੀ ਡਟ ਕੇ ਵਿਰੋਧੀ ਹੈ। ਉਹ ਉਹ ਹਰ ਹਫਤੇ ਐਤਵਾਰ ਨੂੰ ਆਪਣਾ ਇੱਕ ਕਾਲਮ ਲਿਖਦੀ ਹੈ ਇੰਡੀਅਨ ਐਕਸਪ੍ਰੈਸ 'ਚ। ਇਸ ਵਾਰੀ ਜਿਹੜਾ ਉਹਨੇ ਕਾਲਮ ਲਿਖਿਆ ਹੈ ਵੀ ਮੈਂ ਬਹੁਤ ਦਿਨਾਂ ਤੋਂ ਬਾਅਦ ਜਦੋਂ ਪਹਿਲੇ ਦਿਨ ਉੱਧਰੋਂ ਸਵਿਟਜ਼ਰਲੈਂਡ ਦੇ ਵੱਡੇ ਲੰਬੇ ਟੂਰ ਤੋਂ ਬਾਅਦ ਆਈ ਹੈ ਵਾਪਸ ਭਾਰਤ, ਤੇ ਜਦੋਂ ਮੈਂ ਆ ਰਹੀ ਸੀ ਤਾਂ ਮੈਂ ਮੋਦੀ ਜੀ ਨੂੰ ਦੇਖਿਆ ਵੀ ਆਂਧਰਾ ਪ੍ਰਦੇਸ਼ ਦੇ ਕਿਸੇ ਮੰਦਿਰ ਦੇ ਵਿੱਚ ਭਗਵੇਂ ਕੱਪੜੇ ਪਹਿਨ ਕੇ ਉਹ ਉੱਥੇ ਬੋਲ ਰਹੇ ਹੈ ਤੇ ਬੋਲਦੇ ਹੋਏ ਕਹਿ ਰਹੇ ਹੈ ਵੀ ਅਸੀਂ ਵੀਹ ਸੌ ਸੰਤਾਲੀ ਤੱਕ ਭਾਰਤ ਨੂੰ ਪੂਰੀ ਤਰ੍ਹਾਂ ਨਾਲ ਵਿਕਸਿਤ ਮੁਲਕ ਬਣਾ ਦਿਆਂਗੇ। ਇਹ ਉਹ ਕਹਿ ਰਹੇ ਹੈ। ਮੈਂ ਮੈਨੂੰ ਲੱਗਿਆ ਵੀ ਵੀ ਇਹ ਇਹ ਉਹਨੇ ਬਹੁਤ ਵਾਰੀ ਕਹੀਆਂ ਨੇ ਗੱਲਾਂ, ਭਗਵੇਂ ਕੱਪੜਿਆਂ 'ਚ ਜੇ ਕਹਿ ਰਹੇ ਹੈ ਤੇ ਕਿਸੇ ਮੰਦਿਰ ਦੀ ਪੂਜਾ ਕਰਦਿਆਂ ਹੋਇਆਂ ਕਹਿ ਰਹੇ ਹੈ, ਤਾਂ ਇਹ ਆਰਥਿਕ ਨੀਤੀ ਘੱਟ ਤੇ ਦੂਜੀ ਨੀਤੀ ਜ਼ਿਆਦਾ ਹੈ। ਫਿਰ ਕਹਿੰਦੀ ਮੈਂ ਉੱਥੋਂ ਏਅਰਪੋਰਟ ਤੋਂ ਇੱਕ ਮੈਗਜ਼ੀਨ ਖਰੀਦਿਆ ਸੀ, ਵਿਦੇਸ਼ੀ ਕੋਈ ਮੈਗਜ਼ੀਨ, ਉਹਦੇ ਚੋਂ ਪੜ੍ਹਨ ਦੀ ਦੇ ਲਈ ਮੈਂ ਦੇਖਿਆ ਵੀ ਜਿਹੜੇ ਭਾਰਤ ਬਾਰੇ ਇਹ ਮੈਗਜ਼ੀਨ ਕੀ ਲਿਖਦਾ ਹੈ, ਤਾਂ ਉਹਨੇ ਜੋ ਲਿਖਿਆ ਹੋਇਆ ਸੀ ਮੈਗਜ਼ੀਨ 'ਚ, ਉਹ ਇਹ ਲਿਖਿਆ ਹੋਇਆ ਸੀ ਵੀ ਮੈਗਜ਼ੀਨ ਦੇ ਵਿੱਚ ਪਹਿਲਾਂ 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 ਇਤਿਹਾਸ ਇਹ ਸੀ ਜਿਹੜਾ ਹੈਨਰੀ ਟਰੂਮੈਨ ਹੈਰੀ ਟਰੂਮੈਨ ਨੇ ਕਿਹਾ ਵੀ ਦੁਨੀਆ ਤਿੰਨ ਤਰ੍ਹਾਂ ਦੀ ਦੁਨੀਆ ਹੈ, ਇੱਕ ਪਹਿਲੀ ਦੁਨੀਆ, ਇੱਕ ਦੂਜੀ ਦੁਨੀਆ, ਇੱਕ ਤੀਜੀ ਦੁਨੀਆ। ਪਹਿਲੀ ਦੁਨੀਆ ਅਮਰੀਕਾ ਤੇ ਉਹਦੇ ਸਹਿਯੋਗੀ ਦੇਸ਼, ਦੂਜੀ ਦੁਨੀਆ ਰੂਸ ਤੇ ਉਹਦੇ ਸਹਿਯੋਗੀ ਸਮਾਜਵਾਦੀ ਦੇਸ਼, ਤੀਜੀ ਦੁਨੀਆ ਬਾਕੀ ਜਿਹੜੇ ਵਿਕਸ ਵਿਕਾਸ ਕਰ ਰਹੇ ਦੇਸ਼ ਨੇ, ਗਰੀਬ ਲੋਕ ਹੈ ਉਹ। ਅੱਗੇ ਇਹਨਾਂ ਨੂੰ ਤੀਜੀ ਦੁਨੀਆ ਦੇ ਦੇਸ਼, ਸਾਡਾ ਭਾਰਤ ਵੀ ਤੀਜੀ ਦੁਨੀਆ 'ਚ ਮੰਨਿਆ ਜਾਂਦਾ ਸੀਗਾ। ਫਿਰ ਉਸ ਤੋਂ ਬਾਅਦ ਵਰਲਡ ਬੈਂਕ ਨੇ ਇਹਨੂੰ ਦੂਜੀ, ਤੀਜੀ, ਪਹਿਲੀ ਦੁਨੀਆ ਦੀ ਬਜਾਏ ਵਿਕਾਸ ਵਿਕਸਿਤ ਦੇਸ਼, ਵਿਕਾਸਸ਼ੀਲ ਦੇਸ਼ ਇਹ ਕਹਿਣਾ ਸ਼ੁਰੂ ਕਰ ਦਿੱਤਾ। ਜਿਹੜਾ ਵਿਕਸਿਤ ਦੇਸ਼ ਹੈ ਉਹਦੀ ਡੈਫੀਨੇਸ਼ਨ ਵਰਲਡ ਬੈਂਕ ਨੇ ਜਿਹੜੀ ਦਿੱਤੀ, ਉਹ ਇਹ ਕਿਹਾ ਵੀ ਜਿਸ ਦੇਸ਼ ਦੇ ਨਾਗਰਿਕਾਂ ਦੀ ਆਮਦਨ ਦਾ ਔਸਤ ਪ੍ਰਤੀ ਵਿਅਕਤੀ ਚੌਦਾਂ ਹਜ਼ਾਰ ਡਾਲਰ ਹੋਵੇ, ਉਹਨੂੰ ਅਸੀਂ ਵਿਕਸਿਤ ਦੇਸ਼ ਕਹਿ ਸਕਦੇ ਹਾਂ, ਚੌਦਾਂ ਹਜ਼ਾਰ ਡਾਲਰ ਤੋਂ ਵੱਧ ਹੋਵੇ। ਤੇ ਸਾਡਾ ਇਸ ਵਕਤ ਭਾਰਤ ਦਾ ਸਤਾਈ ਅਠਾਈ ਸੌ ਡਾਲਰ ਦੇ ਨੇੜੇ ਤੇੜੇ ਹੈ ਔਸਤ, ਤੇ ਚੌਦਾਂ ਹਜ਼ਾਰ ਡਾਲਰ ਤੇ ਪਹੁੰਚਣ ਲਈ ਆਉਣ ਵਾਲੇ ਬਾਈ ਸਾਲਾਂ 'ਚ ਵੀਹ ਸੌ ਸੰਤਾਲੀ ਤੱਕ, ਜਿਹਦੇ 'ਚ ਮੋਦੀ ਜੀ ਕਹਿ ਰਹੇ ਹੈ ਕਿ ਮੈਂ ਪੂਰੀ ਤਰ੍ਹਾਂ ਵਿਕਸਿਤ ਕਰ ਦੂੰਗਾ ਭਾਰਤ ਨੂੰ ਵੀਹ ਸੌ ਸੰਤਾਲੀ ਤੱਕ, ਉਹਦੇ ਲਈ ਸਾਡੇ ਆਰਥਿਕਤਾ ਦੀ ਦਰ ਜਿਹੜੀ ਹੈ ਵਧਣ ਦੀ ਦਰ, ਗਰੋਥ ਉਹਦਾ ਸਾਢੇ ਸੱਤ ਪਰਸੈਂਟ ਚਾਹੀਦਾ ਹੈ, ਜਿਹੜਾ ਕਿ ਇਸ ਟਾਈਮ ਪੰਜ ਪੁਆਇੰਟ ਸੱਤ ਪਰਸੈਂਟ ਦੇ ਹੈ। ਸੋ ਇਹ ਕਿਤੇ ਨੇੜੇ ਤੇੜੇ ਵੀ ਨਹੀਂ ਜਾ ਰਿਹਾ ਉਸ ਡੈਫੀਨੇਸ਼ਨ ਮੁਤਾਬਕ। ਤੇ ਇਹਦੇ ਤੇ ਉਹਨੇ ਗਿਲਾ ਵੀ ਕੀਤਾ ਤੇ ਕਿਹਾ ਕਿ ਲੋਕ ਜਿਹੜੇ ਹੈ ਆ ਵਿਕਸਿਤ ਹੈਗੇ ਹੋ ਕਿ ਨਹੀਂ ਹੈਗੇ, ਇਹਦੇ ਨਾਲੋਂ ਜੌਬਸ ਮੰਗਦੇ ਹੈ, ਕੰਮ ਮੰਗਦੇ ਹੈ। ਉਹਨੇ ਉਦਾਹਰਨ ਦਿੱਤੀ ਹੈ ਵੀ ਭਾਰਤੀ ਰੇਲਵੇ ਦੇ ਵਿੱਚ ਚੌਂਹਠ ਹਜ਼ਾਰ ਇੱਕ ਸੌ ਸਤਾਨਵੇਂ ਪੋਸਟਾਂ ਵਾਸਤੇ ਅਠਾਰਾਂ ਕਰੋੜ ਸੱਤਰ ਲੱਖ ਲੋਕਾਂ ਨੇ ਨੌਕਰੀ ਲਈ ਅਪਲਾਈ ਕੀਤਾ। ਕੀ ਇਹਨੂੰ ਆਪਾਂ ਪੂਰੀ ਤਰ੍ਹਾਂ ਵਿਕਸਿਤ ਹੁੰਦਾ ਭਾਰਤ ਦੇਖ ਰਹੇ ਹਾਂ? ਇਹ ਵਿਚਾਰਨ ਵਾਲੀ ਗੱਲ ਹੈ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।